ਮੈਨੂੰ ਲੱਗਦਾ ਕਿ ਇਹ ਕਰੈਕਟਰ ਰੂਪੀ ਗਿੱਲ ਜੀ ਲਈ ਹੀ ਬਣਿਆ ਸੀਗਾ, ਕਿਉਂਕਿ ਜਿਸ ਭੋਲੇਪਨ ਦੇ ਨਾਲ, ਜਿਸ ਨਿਮਰਤਾ ਦੇ ਨਾਲ, ਜਿਸ ਲਿਆਕਤ ਦੇ ਨਾਲ ਉਹਨਾਂ ਨੇ ਇਸ ਕਰੈਕਟਰ ਨੂੰ ਨਿਭਾਇਆ ਨਾ, ਸਾਡੀ ਇਮੇਜਿਨੇਸ਼ਨ ਵੀ ਉਹੀ ਸੀਗੀ ਕਿ ਬੀਬੀ ਰਜਨੀ ਉਦਾਂ ਦੇ ਹੀ ਹੋਣਗੇ। ਇਹ ਦੇਖ ਕੇ ਬਿਲਕੁਲ ਵੀ ਨਹੀਂ ਮਹਿਸੂਸ ਹੋਵੇਗਾ ਕਿ ਕੋਈ ਐਕਟਰੈਸ ਇਸ ਕਰੈਕਟਰ ਨੂੰ ਨਿਭਾ ਰਹੀ ਹੈ। ਤੁਸੀਂ ਉਹਨਾਂ ਦੀ ਐਕਟਿੰਗ ਦੇ ਵਿੱਚ, ਉਸ ਫਿਲਮ ਦੇ ਵਿੱਚ ਇੰਨਾ ਕੁ ਖੁੱਭ ਜਾਂਦੇ ਹੋ ਕਿ ਤੁਹਾਨੂੰ ਰਿਐਲਿਟੀ ਲੱਗਣ ਲੱਗ ਜਾਂਦੀ ਹੈ। ਸਪੈਸ਼ਲੀ ਜੋ ਮੂਵੀ ਦੀਆਂ ਲੋਕੇਸ਼ਨਸ ਸਿਲੈਕਟ ਕੀਤੀਆਂ ਗਈਆਂ ਨੇ, ਸਾਨੂੰ ਇਦਾਂ ਫੀਲ ਹੁੰਦਾ ਹੈ ਕਿ ਅਸੀਂ ਹੂਬਹੂ ਉਸ ਦੌਰ ਦੇ ਵਿੱਚ ਹੀ ਪਹੁੰਚ ਗਏ ਹਾਂ। ਪਰਮਾਤਮਾ ਦਾ ਭਾਣਾ ਮੰਨ ਕੇ ਮੂਵੀ ਦੇ ਵਿੱਚ ਚੱਲਦੇ ਨੇ, ਜੋ ਸੰਘਰਸ਼ ਕਰਦੇ ਨੇ, ਸਬਰ ਤੇ ਸੰਤੋਖ ਦੇ ਨਾਲ ਚੱਲਦੇ ਨੇ, ਉਹ ਮਤਲਬ ਅ, ਸਾਡੇ ਮੂੰਹੋਂ ਵਾਹ ਵਾਹ ਨਿਕਲਣ ਦੇ ਲਈ ਮਜਬੂਰ ਕਰ ਦਿੰਦਾ ਹੈ। ਅੱਜ ਦੀ ਜੋ ਸਾਡੀ ਫਾਸਟ ਫਾਰਵਰਡਿੰਗ ਜ਼ਿੰਦਗੀ ਹੈ ਨਾ, ਸਾਡੇ ਵਿੱਚ ਸਬਰ ਦੀ ਜਿਹੜੀ ਕਾਬਲੀਅਤ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਘਟ ਗਈ ਹੈ। ਸਾਡੇ ਚੋਂ ਨਿਮਰਤਾ, ਲਿਆਕਤ ਖਤਮ ਹੋ ਗਈ ਹੈ, ਸਾਡੇ ਚੋਂ ਰਿਜ਼ਕ ਖਤਮ ਹੋ ਗਿਆ ਹੈ।
ਆਪਾਂ ਪ੍ਰੀਮੀਅਰ ਦੇਖ ਕੇ ਰਹੇ ਹਟੇ ਹਾਂ ਬੀਬੀ ਰਜਨੀ ਦਾ। ਸਭ ਤੋਂ ਪਹਿਲਾਂ ਤਾਂ ਬੀਬੀ ਰਜਨੀ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿੱਦਾਂ ਦੇ ਰਿਵਿਊ ਨੇ, ਮੂਵੀ ਕਿੱਦਾਂ ਦੀ ਲੱਗੀ?
ਅਹ ਮੇਰੇ ਵੱਲੋਂ ਪਹਿਲਾਂ ਤਾਂ ਮੂਵੀ ਨੂੰ ਦਸ ਆਊਟ ਆਫ ਦਸ ਨੰਬਰ ਨੇ, ਔਰ ਮੇਰਾ ਜੋ ਰਿਵਿਊ ਹੈ ਕਿ ਹਰ ਇੱਕ ਵਿਅਕਤੀ ਨੂੰ ਇਹ ਮੂਵੀ ਦੇਖਣ ਜਾਣਾ ਚਾਹੀਦਾ। ਜਿੰਨੀ ਤੁਸੀਂ ਟਿਕਟ ਦੇ ਕੇ ਮੂਵੀ ਦੇਖ ਕੇ ਆਓਗੇ ਨਾ, ਤੁਹਾਨੂੰ ਬਾਹਰ ਆ ਕੇ ਇਹ ਫੀਲ ਹੋਊਗਾ ਕਿ ਅਸੀਂ ਸ਼ਾਇਦ ਬਹੁਤ ਘੱਟ ਫੀਸ ਦੇ ਵਿੱਚ ਇਹ ਮੂਵੀ ਦੇਖ ਕੇ ਆਏ ਹਾਂ। ਜੋ ਮੂਵੀ ਦਾ ਕਨਸੈਪਟ ਹੈ, ਸਕਰੀਨ ਪਲੇ ਹੈ, ਡਾਇਲੌਗਸ ਹੈ, ਤੁਹਾਨੂੰ ਇਮੋਸ਼ਨਲ ਕਰਦੀ ਹੈ, ਜੋ ਸਟੋਰੀ ਹੈ, ਜੋ ਐਂਡਿੰਗ ਹੈ, ਮਤਲਬ ਬਾ ਕਮਾਲ। ਜੋ ਅਸੀਂ ਟ੍ਰੇਲਰ ਵੇਖਿਆ ਸੀ, ਉਸ ਤੋਂ ਤਾਂ ਬਿਲਕੁਲ ਪਰੇ ਹਟ ਕੇ ਹੈ। ਟ੍ਰੇਲਰ ਤੋਂ ਵੀ ਜ਼ਿਆਦਾ ਸਾਡੀਆਂ ਉਮੀਦਾਂ ਤੇ ਮੂਵੀ ਖਰੀ ਉਤਰਦੀ ਹੈ।
ਜੇ ਗੱਲ ਕਰੀਏ ਮੈਂ ਰੂਪੀ ਗਿੱਲ ਦੀ, ਅਹ ਰੂਪੀ ਗਿੱਲ ਇੱਕ ਐਸੀ ਐਕਟਰਸ ਸੀ ਜਿਸ ਨੂੰ ਬਹੁਤ ਸਾਰੀਆਂ ਹੋਰ ਫਿਲਮਾਂ ਮਿਲਦੀਆਂ, ਜਾਂ ਇਸ ਤਰ੍ਹਾਂ ਇੱਕ ਇਹ ਫਿਲਮ ਹੈ ਜਿਸ ਦੇ ਵਿੱਚ ਉਹਨਾਂ ਨੇ ਜੇ ਦੇਖਿਆ ਜਾਵੇ ਆਪਣੇ ਆਪ ਨੂੰ ਚੇਂਜ ਕੀਤਾ ਹੈ। ਐਜ਼ ਐਨ ਫੀਮੇਲ ਤੁਸੀਂ ਕਿੱਦਾਂ ਦੇਖਦੇ ਹੋ ਕਿ ਕਿੱਦਾਂ ਦੇ ਕਰੈਕਟਰ ਜਿਹੜੇ ਫੀਮੇਲਸ ਲਈ ਬਣੇ ਨੇ, ਰੂਪੀ ਦੇ ਲਈ ਕੀ ਕਹਿਣਾ ਚਾਹੋਗੇ?
ਅਹ ਮੈਨੂੰ ਲੱਗਦਾ ਕਿ ਇਹ ਕਰੈਕਟਰ ਰੂਪੀ ਗਿੱਲ ਜੀ ਲਈ ਹੀ ਬਣਿਆ ਸੀਗਾ, ਕਿਉਂਕਿ ਜਿਸ ਭੋਲੇਪਨ ਦੇ ਨਾਲ, ਜਿਸ ਨਿਮਰਤਾ ਦੇ ਨਾਲ, ਜਿਸ ਲਿਆਕਤ ਦੇ ਨਾਲ ਉਹਨਾਂ ਨੇ ਇਸ ਕਰੈਕਟਰ ਨੂੰ ਨਿਭਾਇਆ ਨਾ, ਸਾਡੀ ਇਮੇਜਿਨੇਸ਼ਨ ਵੀ ਉਹੀ ਸੀਗੀ ਕਿ ਬੀਬੀ ਰਜਨੀ ਉਦਾਂ ਦੇ ਹੀ ਹੋਣਗੇ। ਤੁਹਾਨੂੰ ਇਹ ਦੇਖ ਕੇ ਬਿਲਕੁਲ ਵੀ ਨਹੀਂ ਮਹਿਸੂਸ ਹੋਵੇਗਾ ਕਿ ਕੋਈ ਐਕਟਰੈਸ ਇਸ ਕਰੈਕਟਰ ਨੂੰ ਨਿਭਾ ਰਹੀ ਹੈ। ਤੁਸੀਂ ਉਹਨਾਂ ਦੀ ਐਕਟਿੰਗ ਦੇ ਵਿੱਚ, ਉਸ ਫਿਲਮ ਦੇ ਵਿੱਚ ਇੰਨਾ ਕੁ ਖੁੱਭ ਜਾਂਦੇ ਹੋ ਕਿ ਤੁਹਾਨੂੰ ਰਿਐਲਿਟੀ ਲੱਗਣ ਲੱਗ ਜਾਂਦੀ ਹੈ। ਸਪੈਸ਼ਲੀ ਜੋ ਮੂਵੀ ਦੀਆਂ ਲੋਕੇਸ਼ਨਸ ਸਿਲੈਕਟ ਕੀਤੀਆਂ ਗਈਆਂ ਨੇ, ਸਾਨੂੰ ਇਦਾਂ ਫੀਲ ਹੁੰਦਾ ਹੈ ਕਿ ਅਸੀਂ ਹੂਬਹੂ ਉਸ ਦੌਰ ਦੇ ਵਿੱਚ ਹੀ ਪਹੁੰਚ ਗਏ ਹਾਂ। ਜਿਸ ਤਰ੍ਹਾਂ ਉਹ ਪਰਮਾਤਮਾ ਦਾ ਭਾਣਾ ਮੰਨ ਕੇ ਮੂਵੀ ਦੇ ਵਿੱਚ ਚੱਲਦੇ ਨੇ, ਜੋ ਸੰਘਰਸ਼ ਕਰਦੇ ਨੇ, ਸਬਰ ਤੇ ਸੰਤੋਖ ਦੇ ਨਾਲ ਚੱਲਦੇ ਨੇ, ਉਹ ਮਤਲਬ ਅ, ਸਾਡੇ ਮੂੰਹੋਂ ਵਾਹ ਵਾਹ ਨਿਕਲਣ ਦੇ ਲਈ ਮਜਬੂਰ ਕਰ ਦਿੰਦਾ ਹੈ ਸਾਨੂੰ ਜੀ।
ਸਭ ਤੋਂ ਵੱਧ ਇਹ ਮੂਵੀ ਜੇ ਦਰਸਾਉਂਦੀ ਹੈ ਕਿ ਸਬਰ ਤੇ ਸ਼ਰਧਾ ਨੂੰ ਦਰਸਾਉਂਦੀ ਹੈ। ਸਬਰ ਕਿੰਨਾ ਕੁ ਜ਼ਰੂਰੀ ਹੈ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ?
ਮੈਨੂੰ ਲੱਗਦਾ ਕਿ ਅ, ਅੱਜ ਦੀ ਜੋ ਸਾਡੀ ਫਾਸਟ ਫਾਰਵਰਡਿੰਗ ਜ਼ਿੰਦਗੀ ਹੈ ਨਾ, ਸਾਡੇ ਵਿੱਚ ਸਬਰ ਦੀ ਜਿਹੜੀ ਕਾਬਲੀਅਤ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਘਟ ਗਈ ਹੈ। ਸਾਡੇ ਚੋਂ ਨਿਮਰਤਾ, ਲਿਆਕਤ ਖਤਮ ਹੋ ਗਈ ਹੈ, ਸਾਡੇ ਚੋਂ ਰਿਜ਼ਕ ਖਤਮ ਹੋ ਗਿਆ ਹੈ। ਸੋ ਇਸ ਮੂਵੀ ਦੇਖਣ ਨੂੰ ਬਾਅਦ ਦੇ ਵਿੱਚ ਮੈਂ ਤਾਂ ਇਸ ਚੀਜ਼ ਨੂੰ ਜ਼ਰੂਰ ਆਪਣੀ ਜ਼ਿੰਦਗੀ 'ਚ ਅਪਣਾਉਂਗੀ ਕਿ ਮੇਰਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਵੀ ਹੋਰ ਜ਼ਿਆਦਾ ਪੱਕਾ ਹੋ ਗਿਆ। ਮੈਂ ਲਿਆਕਤ ਤੇ ਨਿਮਰਤਾ ਹੋਰ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੀ ਔਰ ਹਰ ਇੱਕ ਵਿਅਕਤੀ ਜਿਹੜਾ ਵੀ ਇਸ ਫਿਲਮ ਨੂੰ ਦੇਖੂਗਾ, ਉਸ ਨੂੰ ਆਟੋਮੈਟਿਕਲੀ ਚੀਜ਼ ਫੀਲ ਹੋਊਗੀ, ਕਿਉਂਕਿ ਇਹ ਮੂਵੀ ਹਰ ਇੱਕ ਪੜਾਅ ਤੇ ਤੁਹਾਨੂੰ ਬਹੁਤ ਇਮੋਸ਼ਨਲ ਕਰਦੀ ਹੈ ਤੇ ਤੁਹਾਨੂੰ ਆਟੋਮੈਟਿਕਲੀ ਹੀ ਰੱਬ ਦੇ ਨਾਲ ਜੋੜ ਦਿੰਦੀ ਹੈ। ਉੱਥੇ ਥੀਏਟਰ ਦੇ ਵਿੱਚ ਬੈਠਿਆਂ ਤੁਹਾਨੂੰ ਇਹ ਚੀਜ਼ ਮਹਿਸੂਸ ਹੋਣ ਲੱਗ ਜਾਂਦੀ ਹੈ ਕਿ ਪਰਮਾਤਮਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਵੱਡੀ ਅਹਿਮੀਅਤ ਹੈ। ਉਸ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਸਾਹ ਨਹੀਂ ਲੈ ਸਕਦੇ ਗੇ।
Thank you, thank you ਲੰਬੀ ਸਾਹਿਬ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਖਾਸ ਕਰਕੇ ਤੁਹਾਡੇ ਰਿਵਿਊਜ਼ ਬਹੁਤ ਚੰਗੇ।
Thank you, thank you bye, thank you, thank you so much.
Thank you so much.